ਇੱਕ ਪਾਸੇ ਮਾਤਾ ਸਾਹਿਬ ਕੌਰ ਜੀ, ਮਾਤਾ ਸੁੰਦਰ ਕੌਰ ਜੀ ਭਾਈ ਮਨੀ ਸਿੰਘ ਨੂੰ ਨਾਲ ਲੈ ਕੇ, ਬਾਬਾ ਜੀਵਨ ਸਿੰਘ ਦੀ ਧਰਮ ਪਤਨੀ ਰਾਜਵੀਰ ਨੂੰ ਨਾਲ ਲੈ ਕੇ ਦਿੱਲੀ ਵੱਲ ਨੂੰ ਚਲੇ ਗਏ। ਔਰ ਦੂਜਾ ਹਿੱਸਾ ਅੱਸੀ ਸਾਲ ਦੀ ਬੁੱਢ ਮਾਤਾ ਮਾਤਾ ਗੁਜਰ ਕੌਰ ਜੀ, ਦੋ ਛੋਟੇ ਸਾਹਿਬਜ਼ਾਦੇ ਸੱਤ ਸਾਲ ਤੇ ਨੌਂ ਸਾਲ ਦੀ ਉਮਰ ਹੈ, ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਇਹਨਾਂ ਦੇ ਨਾਲ ਲੈ ਕੇ ਰਾਤ ਦੇ ਹਨੇਰੇ ਵਿੱਚ ਪਛੜ ਗਏ। ਇੱਕ ਪੰਜਾਬੀ ਦਾ ਸ਼ਾਇਰ ਕਹਿੰਦਾ ਹੈ, ਸਰਸਾ ਨਦੀ ਤੇ ਵਰਤਿਆ ਇੰਜ ਭਾਣਾ, ਸਿੰਘ ਸਿੰਘਾਂ ਤੋਂ ਬੇਸ਼ੁਮਾਰ ਵਿਛੜੇ, ਦਸਵੇਂ ਪਾਤਸ਼ਾਹ ਤੋਂ ਵਿਛੜ ਗਈ ਮਾਂ ਗੁਜਰੀ, ਕਈ ਸਿੰਘ ਕਈ ਸੇਵਾਦਾਰ ਵਿਛੜੇ, ਵੀ ਬਾਬੇ ਜੋਰਾਵਰ ਸਿੰਘ, ਬਾਬੇ ਫਤਿਹ ਸਿੰਘ ਤੋਂ ਵੱਡੇ ਵੀਰ ਅਜੀਤ ਜੁਝਾਰ ਵਿਛੜੇ। ਐ ਪਰ ਆਖਿਆ ਗੁਰੂ ਗੋਬਿੰਦ ਸਿੰਘ ਨੇ, ਮੇਰਾ ਭਾਵੇਂ ਸਾਰਾ ਪਰਿਵਾਰ ਵਿਛੜੇ, ਪਰ ਗਊ ਗਰੀਬ ਦੀ ਰੱਖਿਆ ਕਰਨ ਵਾਲੀ ਮੇਰੇ ਹੱਥੋਂ ਨਾ ਮੇਰੀ ਤਲਵਾਰ ਵਿਛੜੇ। ਐਸੇ ਸਮੇਂ ਵਿੱਚ ਐਸੀ ਅਰਦਾਸ ਮੇਰੀਆਂ ਭੈਣਾਂ ਬੈਠੀਆਂ ਨੇ, ਜਿਸ ਕਲਗੀਆਂ ਵਾਲੇ ਪਾਤਸ਼ਾਹ ਦੇ ਪਾਵਨ ਇਤਿਹਾਸ ਨੂੰ ਸਰਵਣ ਕਰ ਰਹੇ ਹੋ, ਦੇਸ਼ ਦੀ ਖਾਤਰ, ਕੌਮ ਦੀ ਖਾਤਰ, ਸੰਸਾਰ ਦੀ ਖਾਤਰ, ਮਨੁੱਖਤਾ ਦੀ ਖਾਤਰ। ਅੱਜ ਸਰਸਾ ਦੇ ਕਿਨਾਰੇ ਤੇ ਪਰਿਵਾਰ ਖੇਰੂ ਖੇਰੂ ਹੋਇਆ ਹੈ, ਸਰਵਾ ਸਾਰਾ ਪਰਿਵਾਰ ਵਿਛੜ ਗਿਆ ਹੈ। ਮੈਂ ਇੱਕ ਬੇਨਤੀ ਜ਼ਰੂਰ ਆਪਣੀਆਂ ਭੈਣਾਂ ਨੂੰ ਕਰਾਂਗਾ, ਕਿਉਂਕਿ ਇੱਥੇ ਆਪਾਂ ਆਪਣੀ ਗੋਦ ਦੇ ਵਿੱਚ ਲੈ ਕੇ ਬੱਚਿਆਂ ਨੂੰ ਬੈਠੇ ਆ ਤੇ ਇਤਿਹਾਸ ਚੱਲ ਰਿਹਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਲਗੀਧਰ ਪਾਤਸ਼ਾਹ ਦੇ ਵੱਡੇ ਸਾਹਿਬਜ਼ਾਦੇ, ਛੋਟੇ ਸਾਹਿਬਜ਼ਾਦੇ ਔਰ ਪਿਤਾ ਨੂੰ ਕਿਵੇਂ ਸੰਸਾਰ ਵਿੱਚ ਵਰਤਿਆ, ਮਾਂ ਗੁਜਰੀ ਨੇ ਕੌਮ ਦੀ ਖਾਤਰ ਕਿੰਨਾ ਕਸ਼ਟ ਸਹਾਰਿਆ ਹੈ। ਛੋਟੇ ਛੋਟੇ ਬੱਚਿਆਂ ਨੂੰ ਨਾਲ ਲੈ ਕੇ ਪਛੜ ਗਏ। ਪਰ ਮੇਰੀ ਹੱਥ ਜੋੜ ਕੇ ਬੇਨਤੀ ਹੈ ਮੇਰੀਆਂ ਭੈਣਾਂ ਨੂੰ, ਅੱਜ ਗੁਰੂ ਦੀ ਗੋਦ ਵਿੱਚ ਬੈਠੇ ਹਾਂ, ਇੱਥੇ ਇੱਕ ਮਨ ਬਣਾ ਕੇ ਜਾਇਓ ਕਿ ਅਸੀਂ ਆਪਣੇ ਬੱਚਿਆਂ ਨੂੰ ਗੁਰੂ ਦੇ ਨਾਲ ਲਾਉਣਾ ਹੈ, ਬਾਣੀ ਦੇ ਨਾਲ ਜੋੜਨਾ ਹੈ, ਬਾਣੀ ਤੇ ਬਾਣੀ ਦੇ ਧਾਰਮਿਕ ਬਣਾਉਣਾ ਹੈ। ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੇ ਸੇਵਕ ਜਨ ਮਾਨੇ ਪ੍ਰਤੱਖ ਗੁਰੂ ਨਿਸਤਾਰੇ। ਤੇ ਬੱਚੇ ਬਾਣੀ ਨਾਲ ਕਿਵੇਂ ਜੁੜਨਗੇ? ਬੱਚੇ ਬਾਣੀ ਨਾਲ ਕਿਵੇਂ ਜੁੜਨਗੇ? ਮੇਰੀਓ ਭੈਣੋ, ਯਤਨ ਕਰਿਓ ਕਿ ਬੱਚਿਆਂ ਦੇ ਹੱਥ ਵਿੱਚ ਮੋਬਾਈਲ ਨਾ ਫੜਾਇਓ। ਜਦੋਂ ਮੇਰੀ ਕੌਮ ਦੇ ਨੌਜਵਾਨ ਬੱਚੇ ਪਤਨ ਪੁਣੇ ਵਿੱਚ ਪਏ ਨੇ, ਉਹਦਾ ਵੱਡਾ ਕਾਰਨ ਹੈ ਕਿ ਉਹਨਾਂ ਦੇ ਹੱਥਾਂ ਦੇ ਵਿੱਚ ਸੋਸ਼ਲ ਮੀਡੀਆ ਆ ਗਿਆ। ਯਾਦ ਰਹੇ, ਇੱਕ ਮੇਰੀ ਕੌਮ ਦਾ ਦੁਖਾਂਤ ਹੈ, ਖਾਸ ਕਰਕੇ ਮੇਰੀਆਂ ਭੈਣਾਂ ਦਾ ਇੱਕ ਬਹੁਤ ਵੱਡਾ ਦੁਖਾਂਤ ਤੇ ਸੋਚ ਹੈ ਕਿ ਘਰ ਦਾ ਕੰਮ ਕਰਨਾ ਹੈ ਤੇ ਬੱਚੇ ਦੇ ਹੱਥ ਵਿੱਚ ਮੋਬਾਈਲ ਫੜਾ ਦੇਵੋ, ਬੱਚਾ ਡਿਸਟਰਬ ਨਹੀਂ ਕਰੇਗਾ। ਰੋਟੀ ਬਣਾਉਣੀ ਹੈ ਤੇ ਬੱਚੇ ਦੇ ਹੱਥ ਵਿੱਚ ਮੋਬਾਈਲ ਫੜਾ ਦੇਵੋ। ਜੇ ਬੱਚੇ ਨੇ ਖਾਣਾ ਖਾਣਾ ਤੇ ਉਹਦੇ ਕੋਲੇ ਮੋਬਾਈਲ ਕਾਰਟੂਨ ਲਾ ਕੇ ਰੱਖ ਦੇਵੋ, ਬੱਚਾ ਵੇਖੀ ਜਾਏ ਤੇ ਰੋਟੀ ਖਾਈ ਜਾਏ। ਯਾਦ ਰੱਖਿਓ ਭੈਣੋ, ਜਿਸ ਬੱਚੇ ਨੇ ਮੋਬਾਈਲ ਵੇਖਦਿਆਂ ਦਸ ਸਾਲ ਰੋਟੀ ਖਾ ਲਈ ਤੇ ਦਸ ਸਾਲ ਉਹਦੀ ਮਾਨਸਿਕ ਸਥਿਤੀ ਜਿਹੜੀ ਉਹ ਵਿਗੜ ਜਾਏਗੀ। ਉਹਦੀ ਸੋਚ ਜਿਹੜੀ ਹੈ ਉਹ ਆਪਣੇ ਪਰਿਵਾਰ ਪ੍ਰਤੀ, ਆਪਣੇ ਦੇਸ਼ ਪ੍ਰਤੀ ਨਹੀਂ ਰਹੇਗੀ। ਉਹਦੀ ਸੋਚ, ਉਹਦਾ ਮਾਈਂਡ ਜਿਹੜਾ ਹੈ ਉਹ ਮੋਬਾਈਲ ਦੇ ਵਿੱਚ ਇੰਨਾ ਬਿਜੀ ਹੋ ਜਾਵੇਗਾ, ਇੰਨਾ ਖੁੱਭ ਜਾਵੇਗਾ, ਮੋਬਾਈਲ ਉਹਦੇ ਦਿਮਾਗ ਉੱਤੇ ਇੰਨਾ ਅਸਰ ਕਰ ਦੇਵੇਗਾ ਕਿ ਬੱਚਾ ਨਾ ਪਰਿਵਾਰ ਜੋਗਾ ਰਹੇਗਾ, ਨਾ ਪੰਜਾਬ ਜੋਗਾ ਰਹੇਗਾ। ਸਾਡੀ ਕੌਮ ਨੂੰ ਮਾਰਿਆ ਗਿਆ ਹੈ। ਪਹਿਲਾਂ ਦੇਸ਼ ਦਾ ਜਵਾਨ ਤੇ ਦੇਸ਼ ਦਾ ਕਿਸਾਨ ਕਹਿ ਕੇ ਮੇਰੇ ਪੰਜਾਬ ਦੇ ਨੌਜਵਾਨ ਵੀਰਾਂ ਨੂੰ, ਪੰਜਾਬੀਆਂ ਨੂੰ ਸਤਿਕਾਰਿਆ ਜਾਂਦਾ ਸੀ। ਅੱਜ ਮੇਰੀ ਕੌਮ ਦਾ ਦੁਖਾਂਤ ਹੈ ਕਿ ਬਹੁਤ ਸਾਰੀਆਂ ਏਜੰਸੀਆਂ, ਬਹੁਤ ਸਾਰੀਆਂ ਕੰਟਰੀਆਂ ਇਸ ਗੱਲ ਤੇ ਲੱਗੀਆਂ ਨੇ ਕਿ ਪੰਜਾਬ ਲੜਾਈ ਲੜ ਕੇ ਨਹੀਂ ਮਾਰਿਆ ਜਾ ਸਕਦਾ, ਪੰਜਾਬ ਨੂੰ ਜੰਗਾਂ ਲੜ ਕੇ ਨਹੀਂ ਜਿੱਤਿਆ ਜਾ ਸਕਦਾ, ਪੰਜਾਬ ਤੇ ਹੈਵੀ ਹੋਣਾ ਹੈ। ਇਹ ਤਿੰਨ ਚਾਲਾਂ ਚੱਲੀਆਂ ਨੇ। ਇੱਕ ਤੇ ਪੰਜਾਬ ਨੂੰ ਨਸ਼ਾ ਕਰ ਦਿਓ, ਘਰ ਘਰ ਨਸ਼ਾ ਪਹੁੰਚਾ ਦਿਓ, ਨਸ਼ੇ ਦੇ ਵਿੱਚ ਨੌਜਵਾਨ ਬੰਦੇ, ਨੌਜਵਾਨ ਮੁੰਡੇ ਲੱਗ ਜਾਣਗੇ, ਉਹ ਕੰਮ ਕਰਨ ਜੋਗੇ ਨਹੀਂ ਰਹਿਣਗੇ, ਉਹ ਪੰਜਾਬ ਦੀ ਵਾਗਡੋਰ ਨਹੀਂ ਸੰਭਾਲਣਗੇ। ਦੂਸਰਾ, ਬੇਰੁਜ਼ਗਾਰੀ ਕਰ ਦਿਓ, ਨੌਜਵਾਨ ਪੜ੍ਹੇ ਲਿਖੇ ਪੰਜਾਬੀ ਪੁੱਤਰ, ਇਹਨਾਂ ਨੂੰ ਕੋਈ ਨੌਕਰੀ ਨਾ ਦਿਓ, ਇਹ ਤੰਗ ਹੋ ਕੇ ਬਾਹਰ ਚਲੇ ਜਾਣਗੇ। ਜਦੋਂ ਕੋਈ ਕਾਰੋਬਾਰ ਨਹੀਂ ਰਿਹਾ, ਜਦੋਂ ਕੋਈ ਜਾਇਦਾਦ ਕੋਲ ਨਹੀਂ ਰਹੀ, ਤੇ ਬੱਚੇ ਬਾਹਰ ਜਾਣਗੇ। ਜੇ ਬੱਚੇ ਬਾਹਰ ਚਲੇ ਗਏ ਤੇ ਪੰਜਾਬ ਦੀ ਢਾਲ ਬਣਨ ਵਾਲਾ ਕੋਈ ਹੋਰ ਨਹੀਂ, ਪੰਜਾਬ ਉੱਤੇ ਹੈਵੀ ਹੋ ਕੇ ਪੰਜਾਬ ਨੂੰ ਆਪਣੇ ਕਬਜ਼ੇ ਵਿੱਚ ਕੀਤਾ ਜਾਏਗਾ। ਬੇਸ਼ੱਕ ਚੰਡੀਗੜ੍ਹ ਦੇ ਮਸਲੇ ਲੈ ਲਵੋ, ਚੰਡੀਗੜ੍ਹ ਪੰਜਾਬ ਤੋਂ ਖੋਹ ਕੇ ਅੱਜ ਜਿਹੜੇ ਦਿੱਲੀ ਕਹਿੰਦੀ ਕਿ ਚੰਡੀਗੜ੍ਹ ਸਾਡਾ ਹੈ, ਹਰਿਆਣਾ ਕਹਿੰਦਾ ਸਾਡਾ ਹੈ, ਪਰ ਪੰਜਾਬ ਦਾ ਜ਼ਿਲ੍ਹਾ ਹੈ ਚੰਡੀਗੜ੍ਹ। ਔਰ ਇਸੇ ਤਰ੍ਹਾਂ ਪੰਜਾਬ ਨੂੰ ਖੋਹਿਆ ਜਾਏਗਾ, ਵੱਡੇ ਵੱਡੇ ਰੋਡ, ਵੱਡਾ ਵੱਡਾ ਵਪਾਰ ਹੋਵੇਗਾ। ਇਸ ਗੱਲ ਨੂੰ ਅੱਜ ਸਮਝ ਨਹੀਂ ਸਕੇ। ਬਹੁਤਾ ਸਮਾਂ ਨਹੀਂ ਮੈਂ ਇਸ ਸੰਸਾਰ ਵਿੱਚ ਜਾਵਾਂ। ਮੇਰੀ ਇੱਕੋ ਬੇਨਤੀ ਆਪਣੀਆਂ ਭੈਣਾਂ ਨੂੰ, ਵੀਰਾਂ ਨੂੰ, ਬੱਚਿਆਂ ਨੂੰ ਮੋਬਾਈਲ ਤੋਂ ਦੂਰ ਰੱਖੋ, ਗੁਰੂ ਦੀ ਬਾਣੀ ਤੇ ਬਾਣੇ ਨਾਲ ਜੁੜੋ, ਅੰਮ੍ਰਿਤਧਾਰੀ ਬਣਾਓ, ਆਪਣੇ ਵੱਡ ਵਡੇਰਿਆਂ ਦੇ ਇਤਿਹਾਸ ਤੋਂ ਜਾਣੂ ਕਰਾਓ ਤਾਂ ਕਿ ਬੱਚੇ ਪਤਿਤਪੁਣੇ ਵਿੱਚ ਨਾ ਜਾਣ। ਆਹ ਵੇਖੋ, ਕਲਗੀਧਰ ਪਾਤਸ਼ਾਹ ਤਿੰਨ ਹਿੱਸੇ ਹੋਏ ਨੇ ਪਰਿਵਾਰ ਦੇ। ਇੱਕ ਪਾਸੇ ਮਾਤਾ ਸਾਹਿਬ ਕੌਰ ਜੀ, ਮਾਤਾ ਸੁੰਦਰ ਕੌਰ ਜੀ ਭਾਈ ਮਨੀ ਸਿੰਘ ਨੂੰ ਨਾਲ ਲੈ ਕੇ ਦਿੱਲੀ ਵੱਲ ਚਲੇ ਗਏ। ਦੂਜਾ ਹਿੱਸਾ, ਦੋ ਛੋਟੇ ਸਾਹਿਬਜ਼ਾਦੇ ਸੱਤ ਸਾਲ ਤੇ ਨੌਂ ਸਾਲ ਦੀ ਉਮਰ ਵਿੱਚ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਅੱਸੀ ਸਾਲ ਦੀ ਬੁੱਧ ਮਾਤਾ ਮਾਤਾ ਗੁਜਰ ਕੌਰ ਨੂੰ ਨਾਲ ਲੈ ਕੇ ਰਾਤ ਦੇ ਹਨੇਰੇ ਵਿੱਚ ਪਛੜ ਗਏ।
ਤੀਜਾ ਹਿੱਸਾ, ਕਲਗੀਧਰ ਪਾਤਸ਼ਾਹ ਦੋ ਵੱਡੇ ਸਾਹਿਬਜ਼ਾਦੇ ਸਾਹਿਬਜ਼ਾਦਾ ਅਜੀਤ ਸਿੰਘ, ਸਾਹਿਬਜ਼ਾਦਾ ਜੁਝਾਰ ਸਿੰਘ ਨੂੰ ਨਾਲ ਲੈ ਕੇ ਚਾਲੀ ਸਿੰਘਾਂ ਦੀ ਕਮਾਨ ਕਰਦੇ ਹੋਏ ਚਮਕੌਰ ਦੀ ਕੱਚੀ ਗਲੀ ਦੇ ਵਿੱਚ ਜਾ ਬਿਰਾਜੇ। ਇੱਕ ਪੰਜਾਬੀ ਦਾ ਸ਼ਾਇਰ ਕਹਿੰਦਾ ਹੈ, ਉਹ ਗਲੀ ਵਿੱਚ ਚਮਕੌਰ ਦੇ ਉਹ ਦਸਵਾਂ ਗੁਰ ਆਇਆ, ਉਹਦੀ ਕਲਗੀ ਚਮਕਾ ਮਾਰਦੀ, ਉਹ ਤੇਜ਼ ਸਵਾਇਆ, ਉਹਦੇ ਮੋਢੇ ਬਾਸ਼ ਕੋਟਲੇ ਆਇਆ, ਉਹਦੇ ਗਾਤਰੇ ਪੁੱਤਰ ਕਾਹੂ ਦਾ ਲਹੂ ਪੀਵਣ ਆਇਆ, ਉਹਦੇ ਨੈਣਾਂ ਵਿੱਚ ਤੀਰ ਰਸ ਹੈ, ਹੱਥ ਬਾਜ ਸਹਾਇਆ, ਉਹਦੇ ਮੱਥੇ ਸੂਰਜ ਢਲਕਦਾ ਜਿਸ ਜਗਤ ਨੂੰ ਆਇਆ, ਉਹਦੇ ਨਾਲ ਦੇ ਚਾਲੀ ਯੋਧਿਆਂ ਸਿਰ ਤਲੀ ਟਿਕਾਇਆ। ਅੱਜ ਲੱਖਾਂ ਦਾ ਮੂੰਹ ਡੋਲ ਦੇ ਉਹ ਗੁਜਰੀ ਦਾ ਜਾਇਆ। ਅੱਜ ਜਾਂਦਾ ਸਾਹਿਬ ਅਜੀਤ ਸਿੰਘ ਤੇ ਮੋਰੀ ਪਾਇਆ, ਅੱਜ ਨਾਰੀ ਮੌਤ ਵਿਆਹੁਣ ਨੂੰ ਗੰਜ ਲੈ ਕੇ ਆਇਆ। ਉਹਦਾ ਛੋਟਾ ਵੀਰ ਜੁਝਾਰ ਸਿੰਘ ਫਿਰਦਾ ਹਰਖਾਇਆ, ਜੋ ਪੇਂਡੂ ਮੁੰਡਾ ਨੱਚਦਾ ਉਹ ਮੇਲੇ ਵਿੱਚ ਆਇਆ। ਅੱਜ ਜੋਸ਼ ਪਿਤਾ ਦਾ ਵੇਖ ਕੇ ਫਿਰ ਪਿਓ ਖੁਸ਼ੀਆਂ ਮਨਾਇਆ। ਅੱਜ ਲੱਖਾਂ ਦਿਲਾਂ ਦਾ ਦਿਲਬਰਾ ਹੋ ਜਾਊ ਸਫਾਇਆ। ਆਓ ਚਾਲੀ ਸਿੰਘਾਂ ਦੀ ਕਮਾਨ ਕਰਦੇ ਹੋਏ ਕਲਗੀਧਰ ਪਾਤਸ਼ਾਹ, ਦਤਾਰ ਪਾਤਸ਼ਾਹ, ਬਾਜਾਂ ਵਾਲੇ ਸਤਿਗੁਰੂ, ਤਾਜਾਂ ਵਾਲੇ ਸਤਿਗੁਰੂ ਚਮਕੌਰ ਦੀ ਕੱਚੀ ਹੋਈ ਲੈ ਜਾ ਕੇ ਪੜਾਅ ਹੈ।